ਦੇ ਵਸਦੇ ਸਾਰੇ ਭਾਰਤੀਆਂ ਨੂੰ ਅੱਜ ਦੇ ਗਣਤੰਤਰ ਦਿਹਾੜੇ ਦੇ ਉੱਤੇ ਬਹੁਤ-ਬਹੁਤ ਸ਼ੁਭਕਾਮਨਾਵਾਂ ਔਰ ਸਾਰੇ ਰਲ ਕੇ ਦੇਸ਼ ਦੀ ਤਰੱਕੀ ਦੇ ਵਿੱਚ, ਪੰਜਾਬ ਦੀ ਤਰੱਕੀ ਵਿੱਚ ਆਪਣਾ ਆਪਣਾ ਯੋਗਦਾਨ ਪਾ ਰਹੇ ਹਨ ਔਰ ਸਾਰਿਆਂ ਦਾ ਧੰਨਵਾਦ।
ਚੀਮਾ ਸਾਹਿਬ, ਕੀ ਸਥਿਤੀ ਹੈ ਆਰਥਿਕ ਪੰਜਾਬ ਦੀ?
ਅ, ਦੇਖੋ, ਪੰਜਾਬ ਦੀ ਆਰਥਿਕ ਸਥਿਤੀ ਜਿਹੜੀ ਆ, ਪੁਰਾਣੇ ਸਮਿਆਂ ਦੇ ਵਿੱਚ ਨਾ ਸਮਝੀਆਂ ਦੇ ਕਾਰਨ ਕਾਫੀ ਖਰਾਬ ਕੀਤੀ ਸੀ, ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਸਮੇਂ ਤੋਂ ਲੈ ਕੇ ਵੀਹ ਸੌ ਬਾਈ ਤੋਂ ਲਗਾਤਾਰ ਪੰਜਾਬ ਦੇ ਆਰਥਿਕ ਹਾਲਤਾਂ ਨੂੰ ਸੁਧਾਰਨ ਦੇ ਲਈ ਅਸੀਂ ਆਪਣਾ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਹਾਂ। ਲਗਾਤਾਰ ਅਸੀਂ, ਚਾਹੇ ਉਹ ਜੀਐਸਟੀ ਦਾ ਮਾਮਲਾ ਗਾ, ਚਾਹੇ ਐਕਸਾਈਜ਼ ਦਾ ਮਾਮਲਾ ਗਾ, ਜਿੱਥੋਂ ਵੀ ਟੈਕਸ ਸਟੇਟ ਲਈ ਇਕੱਠੇ ਹੁੰਦੇ ਨੇ, ਉਹਨਾਂ ਦੇ ਵਿੱਚ ਲਗਾਤਾਰ ਜਿਹੜੀ ਆ ਉਹ ਤਰੱਕੀ ਹੋ ਰਹੀ ਆ। ਪੰਜਾਬ ਦੇ ਐਕਸਾਈਜ਼ ਦੇ ਮਾਲੀਏ ਵਿੱਚ ਲਗਭਗ ਚਾਲੀ ਪਰਸੈਂਟ ਤੋਂ ਵੱਧ ਤਰੱਕੀ ਹੋਈ ਆ, ਚਾਲੀ ਪਰਸੈਂਟ ਤੋਂ ਵੱਧ ਮਾਲੀਆ ਇਕੱਠਾ ਹੋਇਆ ਗਾ। ਔਰ ਇਸ ਤੋਂ ਬਿਨਾਂ ਜੇ ਮੈਂ ਜੀਐਸਟੀ ਦੀ ਗੱਲ ਕਰਾਂ ਤਾਂ ਜੀਐਸਟੀ ਦੇ ਵਿੱਚ ਅਸੀਂ ਇਕੱਤੀ ਹਜ਼ਾਰ ਕਰੋੜ ਰੁਪਏ ਦਾ ਅੰਕੜਾ ਪਹਿਲੀ ਵਾਰ ਨੌਂ ਮਹੀਨਿਆਂ 'ਚ ਹੁਣ ਤੱਕ ਪਾਰ ਕੀਤਾ ਗਾ ਔਰ ਪੁਰਾਣੀਆਂ ਸਰਕਾਰਾਂ ਨੇ ਕਦੇ ਧਿਆਨ ਨਹੀਂ ਦਿੱਤਾ। ਲਗਾਤਾਰ ਅਸੀਂ ਜਿੱਥੇ ਵੀ ਕਿਤੇ ਟੈਕਸ ਚੋਰੀ ਹੋ ਰਹੀ ਆ, ਉਹਨੂੰ ਖਤਮ ਕਰਨ ਲਈ ਯਤਨਸ਼ੀਲ ਆਂਗੇ। ਅਸੀਂ ਨਵੀਂ ਟੈਕਸ ਇੰਟੈਲੀਜੈਂਟ ਯੂਨਿਟ ਦੀ ਸਥਾਪਨਾ ਕੀਤੀ, ਬਿੱਲ ਲਿਆਓ ਇਨਾਮ ਪਾਓ ਦੀ ਯੋਜਨਾ ਸ਼ੁਰੂ ਕੀਤੀ। ਪੰਜਾਬ ਦੇ ਅੰਦਰ ਅਸੀਂ ਆਈਆਈਟੀ ਹੈਦਰਾਬਾਦ ਤੋਂ ਨਵੇਂ ਮੋਡਿਊਲ ਖਰੀਦ ਕੇ ਉਹਦੇ ਨਾਲ ਟੈਕਸ ਚੋਰੀ ਚੋਰੀ ਨੂੰ ਠੱਲ੍ਹ ਪਾਉਣ ਲਈ ਲਗਾਤਾਰ ਯਤਨਸ਼ੀਲ ਹੈ। ਇਹੀ ਕਾਰਨ ਆ ਕਿ ਪੰਜਾਬ ਦਾ ਜਿਹੜਾ ਟੈਕਸ ਆ ਉਹ ਇਕੱਤੀ ਹਜ਼ਾਰ ਕਰੋੜ ਨੂੰ ਪਾਰ ਕੀਤਾ ਗਿਆ।
ਫਿਰ ਮਹਿਲਾ ਨੂੰ ਹਜ਼ਾਰ ਤੱਕ ਦੀ ਸਕੀਮ ਕਿਉਂ ਨਹੀਂ ਮਿਲੀ?
ਸਰ, ਲੋਕਾਂ ਨੂੰ ਕੀ ਲੋਕਾਂ ਨੂੰ
ਸੋ ਬਿਲਕੁਲ ਅਸੀਂ ਪੰਜ ਗਰੰਟੀਆਂ ਦਿੱਤੀਆਂ ਸੀਗੀਆਂ, ਹਜੇ ਢਾਈ ਸਾਲ ਦਾ ਸਮਾਂ ਹੋਇਆਗਾ, ਢਾਈ ਸਾਲਾਂ 'ਚ ਅਸੀਂ ਚਾਰ ਗਰੰਟੀਆਂ ਪੂਰੀਆਂ ਕਰ ਚੁੱਕੇ ਹਾਂ, ਇੱਕ ਗਰੰਟੀ ਰਹਿੰਦੀ ਆ, ਉਹ ਵੀ ਬੜੀ ਜਲਦੀ ਪੂਰੀ ਹੋਊ।
ਚੀਮਾ ਸਾਹਿਬ, ਨਸ਼ੇ ਨੂੰ ਲੈ ਕੇ ਕੀ ਕਰ ਰਹੀ ਹੈ ਸਰਕਾਰ?
ਸਰ, ਜੀਐਸਟੀ ਨੂੰ ਲੈ ਕੇ ਲੋਕਾਂ ਨੂੰ ਕੀ ਅਪੀਲ ਕਰੋਗੇ ਕਿ
ਕਿਉਂਕਿ ਕੱਲੇ ਕੀ
ਹਾਂਜੀ,
ਜੀਐਸਟੀ ਨੂੰ ਲੈ ਕੇ ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹੀ ਅਪੀਲ ਆ ਕਿ ਜਿਹੜੀ ਅਸੀਂ ਬਿੱਲ ਲਿਆਓ ਇਨਾਮ ਪਾਓ ਸਕੀਮ ਸ਼ੁਰੂ ਕੀਤੀ ਆ, ਮੇਰੀ ਤੁਹਾਨੂੰ ਵੀ ਸਾਰਿਆਂ ਨੂੰ ਅਪੀਲ ਆ, ਸਾਰੇ ਲੋਕਾਂ ਨੂੰ ਅਪੀਲ ਆ ਕਿ ਜਦੋਂ ਵੀ ਤੁਸੀਂ ਕੋਈ ਖਰੀਦਦਾਰੀ ਕਰਦੇ ਹੋ ਤਾਂ ਉਹਦਾ ਤੁਸੀਂ ਪੱਕਾ ਬਿੱਲ ਲਓ। ਜੇ ਤੁਸੀਂ ਪੱਕਾ ਬਿੱਲ ਲੈਂਦੇ ਹੋ ਤਾਂ ਉਹ ਮਾਲੀਆ ਜਿਹੜਾ ਉਹ ਸਟੇਟ ਦੀ ਤੁਸੀਂ ਤਰੱਕੀ 'ਚ ਹਿੱਸਾ ਪਾ ਰਹੇ ਹੁੰਦੇ ਹੋ। ਜੇ ਤੁਸੀਂ ਬਿੱਲ ਨਹੀਂ ਲੈਂਦੇ ਤਾਂ ਮੈਂ ਸਮਝਦਾ ਕਿਤੇ ਨਾ ਕਿਤੇ ਤੁਸੀਂ ਚੋਰੀ ਨੂੰ ਬੜਾਵਾ ਦੇ ਰਹੇ ਹੋ। ਸਾਰੇ ਜਣੇ ਇਮਾਨਦਾਰ ਟੈਕਸ ਪੇਅਰ ਬਣੋ, ਇਮਾਨਦਾਰੀ ਨਾਲ ਸਰਕਾਰ ਦਾ ਆਪਦਾ ਸਹਿਯੋਗ ਦਿਓ।
ਦਿੱਲੀ ਵਿੱਚ ਇਲੈਕਸ਼ਨਾਂ ਦੀ ਕੀ ਸਥਿਤੀ ਹੈ ਜੀ?
ਚੀਮਾ ਸਾਹਿਬ, ਛੇਵਾਂ ਦਰਿਆ ਨਸ਼ੇ ਦਾ ਚੱਲ ਰਿਹਾ। ਕੱਲੇ ਲੌਂਗੋਵਾਲ ਤੋਂ ਇੱਕ ਵੀਡੀਓ ਰਾਤ ਤੇ ਵਾਇਰਲ ਹੋਈ ਹੈ, ਸ਼ਰੇਆਮ ਨਸ਼ਾ ਵਿਕ ਰਿਹਾ, ਉਹਦੇ ਲਈ ਕੀ ਕਰ ਰਹੇ ਹੋ?
ਦੇਖੋ, ਇਹ ਇਸ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਥੋੜ੍ਹੀਆਂ ਬਹੁਤੀਆਂ ਉੱਕਾ ਦੁੱਕਾ ਘਟਨਾਵਾਂ ਜ਼ਰੂਰ ਹੁੰਦੀਆਂ ਰਹਿੰਦੀਆਂ ਨੇ, ਪਰ ਲੇਕਿਨ ਪੰਜਾਬ ਸਰਕਾਰ ਨੇ ਐਂਟੀ ਨਾਰਕੋਟਿਕਸ ਜਿਹੜੀ ਬਿਊ- ਬਿਊਰੋ ਉਹਦਾ ਗਠਨ ਕੀਤਾ ਗਾ। ਅੱਜ ਪੰਜਾਬ ਦੇ ਅੰਦਰ ਨਸ਼ਿਆਂ ਨੂੰ ਵੱਡੇ ਪੱਧਰ ਤੇ ਠੱਲ ਪਈ ਆ ਔਰ ਜਿਹੜਾ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕ ਸੀ, ਅੱਜ ਉਹ ਪੰਜਾਬ ਛੱਡ ਕੇ ਜਾ ਚੁੱਕੇ ਨੇ ਜਾਂ ਉਹ ਜੇਲ੍ਹਾਂ 'ਚ ਬੰਦ ਨੇ।
ਚੀਮਾ ਸਾਹਿਬ, ਦਿੱਲੀ 'ਚ ਇਲੈਕਸ਼ਨ ਦੀ ਕੀ ਸਥਿਤੀ ਹੈ?
ਬਿਲਕੁਲ ਆਮ ਆਦਮੀ ਪਾਰਟੀ ਚੌਥੀ ਵਾਰ ਉੱਥੇ ਸਰਕਾਰ ਬਣਾਊਗੀ ਔਰ ਚੌਥੀ ਵਾਰ ਅਸੀਂ ਪ੍ਰਚੰਡ ਬਹੁਮਤ ਦੇ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ, ਸਾਡੇ ਕੌਮੀ ਕਨਵੀਨਰ ਦੀ ਅਗਵਾਈ 'ਚ ਸਰਕਾਰ ਬਣਾ।
ਉੱਥੇ ਜਦ ਕਿ ਚਰਚਾ ਦੀ ਯਮੁਨਾ ਨਦੀ ਹਜੇ ਤੱਕ ਸਾਫ਼ ਨਹੀਂ ਕੀਤੀ ਸੀ ਤੇ ਉਹਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਹੈ ਕਿ ਅਗਲੀ ਵਾਰ ਕਰ ਦਾਂਗੇ, ਜਦਕਿ ਦੋ ਵਾਰ ਪਹਿਲਾਂ ਟਰਮ ਨਿਕਲ ਚੁੱਕੀ।
ਦੇਖੋ, ਲਗਾਤਾਰ ਦਿੱਲੀ ਸਰਕਾਰ ਨੇ, ਅਰਵਿੰਦ ਕੇਜਰੀਵਾਲ ਜੀ ਨੇ ਦੇਸ਼ ਦੇ ਅੰਦਰ ਨਵੀਂ ਜਿਹੜੀ ਕੰਮ ਦੀ ਰਾਜਨੀਤੀ ਸ਼ੁਰੂਆਤ ਕੀਤੀ ਆ। ਭਾਰਤੀ ਜਨਤਾ ਪਾਰਟੀ ਦੇ ਨਫ਼ਰਤ ਫੈਲਾਉਣ ਵਾਲੀ ਪਾਰਟੀ ਆ, ਆਮ ਆਦਮੀ ਪਾਰਟੀ ਕੰਮ ਵਾਲੀ ਪਾਰਟੀ ਆ। ਸੋ ਕੰਮ ਵਾਲੀ ਪਾਰਟੀ ਦੇ ਦਿੱਲੀ ਦੇ ਲੋਕ ਨੇ ਪਹਿਲ ਦੇ ਰਹੇ ਨੇ।
ਸਰ, ਆਪਣਾ ਪ੍ਰੋਗਰਾਮ ਲੇਟ ਹੋ ਰਿਹਾ ਸਰ, ਆਪਾਂ ਹੁਣ ਟਾਈਮ ਸਿਰ।
Thank you.